ਠੀਕ ਹੈ ਜੀ।
ਧੰਨਵਾਦ ਬਈ ਤੇਰਾ ਸਾਡੇ ਪਿੰਡ ਚ ਆਉਣ ਦਾ।
ਸਾਡੇ ਪਿੰਡ ਚ ਵਧੀਆ।
ਸਾਡੇ ਤਾਂ ਭਰਾ ਪਿੰਡ ਚ ਤਾਂ ਨਸ਼ੇ ਦੀ ਬੰਦ ਹੋਣੀ ਚਾਹੀਦੀ ਹੈ ਹਨਾ।
ਨਸ਼ਾ ਤਾਂ
ਜੇ ਕੋਈ ਬੱਚਾ ਨਹੀਂ ਕਰਦਾ, ਉਹਨੂੰ ਉਹੀ ਗੱਲ ਉਹਨਾਂ ਦੇ ਉੱਤੇ ਸੁੱਟਣ ਤੱਕ ਜਾਂਦੇ ਨੇ ਹੈਂ। ਜਿਵੇਂ ਹੁਣ ਕੋਈ ਬੱਚਾ ਫੌਜ ਚੋਂ ਆ ਜਾਂਦਾ ਗਾ, ਉਹਨੂੰ ਪੂਰਾ ਬਦਨਾਮ ਕਰਦਾ ਵੀ ਇਹ ਨਾਲ ਲੱਗੇ ਸਾਡੇ।
ਨਸ਼ੇ ਦਾ ਤਾਂ ਨਾ ਕੱਲ ਵੀ ਮੈਂ ਦੇਖਿਆ ਕਿਵੇਂ ਬਿਲਕਦੀਆਂ, ਬਹੁਤ ਬੁਰਾ ਹਾਲ।
ਹਾਂ ਬਈ, ਬਿਲਕੁਲ। ਨਾ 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 ਬਈ, ਘਰੇ ਸੁੱਟਣ ਤੱਕ ਜਾਂਦੇ ਆ ਹੁਣ ਬਈ, ਜਿਹੜੇ ਕਿ ਨਹੀਂ ਕਰਦੇ।
ਕੀ ਕਰਨਗੇ ਅਹ, ਸਰਕਾਰ ਦੀਆਂ ਦਿੱਤੀਆਂ ਸਹੂਲਤਾਂ ਨੂੰ ਜੇ ਪੁੱਤ ਹੀ ਨਾ ਬਚੇ?
ਨਾ ਨਾ ਬਈ, ਕੀ ਕਰਨਾ ਪੈਸਾ ਵੀ, ਕੀ ਕਰਨਾ ਬਈ, ਜਦੋਂ ਕੋਈ ਘਰ ਦੀ ਬਰਬਾਦੀ ਆਈ ਪਈ ਹੈ ਇਸਨੇ।
ਹਾਂ ਹਾਂ, ਕੀ ਕਰਨੀ ਘਰ ਦੀ, ਕੀ ਕਰਨੀ?
ਘਰ ਦੀ ਧੀਆਂ ਪੁੱਤਾਂ ਨਾਲ
ਹਾਂ, ਮਾਵਾਂ ਨੂੰ ਮਾਰੀ ਜਾਂਦੇ ਬੱਚੇ, ਦੇਖੋ ਨਾ,
ਐਵੇਂ ਤੇ ਚੰਗੇ
ਬਹੁਤ ਬੁਰਾ ਹਾਲ।
ਭੈਣ ਭਰਾ ਭਰਾ ਨੂੰ ਨਹੀਂ ਸੋਚਦਾ, ਕੁਛ ਨਹੀਂ ਕਰ ਸਕਦਾ।
ਕੋਈ ਕੋਠੀਆਂ ਨਹੀਂ ਚੰਗੀਆਂ ਲੱਗਦੀਆਂ
ਨਾ ਨਾ, ਕੋਈ ਉਹਦੇ ਵੱਡੇ ਆਪਾਂ ਨੂੰ ਕੋਈ ਚੰਗੇ ਨਹੀਂ ਲੱਗਦੇ।
ਜਦੋਂ ਬੱਚੇ ਨਾ ਹੋਏ ਚੱਜ ਨਿਕਲ
ਜੇ ਕੋਈ ਉਹਦੇ ਤੇ ਆਪਦੇ ਵੱਡਿਆਂ ਤੇ ਹੈਗੇ, ਆਪਾਂ ਤਾਂ ਆਪਦੀ ਰੋਟੀ ਟਿੱਕ ਮਸਲਾ
ਰੋਕਣ ਦਾ ਬੰਦੇ ਮੇਰੀ ਗੱਲ ਸੁਣੋ, ਇਹ ਕਹਿੰਦੇ ਰੁਕਦਾ ਨਹੀਂ ਐ ਨਹੀਂ। ਤੁਸੀਂ ਇਹ ਦੇਖੋ ਵੀ ਜਦੋਂ ਕਰੋਨਾ ਆਇਆ, ਤਿੰਨ ਕਰੋੜ ਬੰਦਾ ਇਹਨਾਂ ਨੇ ਘਰਾਂ 'ਚ ਵਾੜ ਕੋਈ ਚਿੜੀ ਫਰਕਦੀ ਸੀ ਬਾਹਰ, ਦਿਖਦਾ ਸੀ ਕੋਈ ਸੜਕਾਂ ਤੇ?
ਮਾਰ ਤਾ ਜਾਉ। ਨਾ ਨਾ ਨਾ।
ਤੇ ਆ ਜਦੋਂ ਹੁਣ ਅੰਮ੍ਰਿਤਪਾਲ ਫੜਿਆ, ਅੰਮ੍ਰਿਤਪਾਲ ਵੇਲੇ ਤੁਸੀਂ ਦੇਖ ਲਓ ਵੀ ਕਿਵੇਂ ਨੈਟ ਬੰਦ ਕਰਕੇ ਕਿਵੇਂ ਲੋਕਾਂ ਨੂੰ ਘਰਾਂ 'ਚ ਵਾੜਿਆ, ਕਿਵੇਂ ਚੱਕ ਕੇ ਲੈ ਗਏ।
ਹਾਂ ਹਾਂ ਹਾਂ
ਉਹ ਉਹ ਵੀ ਚੱਕ ਲਏ ਬੇਬੇ, ਜਦੋਂ ਜਿਨ੍ਹਾਂ ਨੇ ਕਦੇ ਅੰਮ੍ਰਿਤਪਾਲ ਨਾਲ ਕੋਈ ਫੋਟੋ ਕਰਾ ਲਈ, ਕੋਈ ਉਹਦੀ ਵੀਡੀਓ ਸਾਂਝੀ ਕਰਤੀ, ਉਹ ਵੀ ਚੱਕ ਲਏ ਗਾਹਾਂ।
ਹਾਂ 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 ਹਾਂ, ਸਾਰੇ।
ਤੇ ਨਸ਼ੇ ਦੇ ਅੱਡੇ ਤਸਕਰਾਂ ਨੂੰ ਦਿਖਦੇ ਨਹੀਂ,
ਹੂੰ।
ਜਿਸਦੇ ਨਹੀਂ।
ਇਹਨੂੰ ਉਹ ਕਿਵੇਂ ਦੇਖ ਗਏ ਵੀ ਇਹ ਬੰਦੇ ਨੇ ਕਿਸੇ ਨੇ ਕਮੈਂਟ ਕੀਤਾ ਉਹ ਵੀ ਫੜ ਲਿਆ, ਕਿਸੇ ਨੇ ਵੀਡੀਓ ਸਾਂਝੀ ਕੀਤੀ ਉਹ ਵੀ ਫੜ ਲਿਆ।
ਹਾਂ,
ਨਹੀਂ ਬਈ, ਜੇ ਆਮ ਬੰਦਾ ਲੜ ਪਏ, ਨਾਲ ਦੀ ਨਾਲ ਪਰਚਾ ਪਵਾਉਂਦੇ ਨੇ, ਤੇ ਚਿੱਟੇ ਵਾਲੇ ਤੇ ਕਿਉਂ ਨਹੀਂ ਪਰਚਾ ਪੈਂਦਾ ਗਾ?
ਅਸ ਅਸਲ ਨਾ ਬੇਬੇ, ਅਸਲ ਮੈਂ ਨਾ ਇਹ ਇਹੀ ਗੱਲਾਂ ਮੈਂ ਸਟੇਜਾਂ ਤੇ ਕਰਦਾ
ਛੱਡ ਦੇਣਾ ਹੁਣ ਤਾਂ ਕਮੈਂਟ ਛੱਡ ਦੇਣਾ।
ਹਾਂ ਬਈ।
ਵੀ ਇਹ ਸਾਡੀ ਕੌਮ ਦੀ ਨਸਲਕੁਸ਼ੀ ਕਰਨ ਦੀ ਬਹੁਤ ਗਹਿਰੀ ਸਾਜ਼ਿਸ਼ ਹੈ। ਇਹ ਆਮ ਵਰਤਾਰੇ ਨਹੀਂ ਵੀ ਨਸ਼ੇ, ਨਸ਼ਾ ਕਿਉਂ ਨਾ ਰੁਕੇ, ਮਤਲਬ ਹੀ ਨਹੀਂ ਰੁ- ਰੁਕਣ ਦਾ ਵੀ ਰੁਕ ਨਹੀਂ ਸਕਦਾ ਕੋਈ ਚੀਜ਼ ਹੈ ਨਾ। ਪਰ ਇਹ ਇਹ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਨਾਲ ਹੀ ਸਾਨੂੰ ਇਹ ਸਾਡੀ ਜਵਾਨੀ ਨੂੰ। ਹੁਣ ਮੈਂ ਗੱਲ ਕਰਦਾ ਹੁੰਦਾ ਵੀ ਮੰਨ ਲਓ ਮੈਂ ਮੈਂ ਤੁਹਾਡੇ ਪਿੰਡਾਂ 'ਚ ਫਿਰਦਾ ਹਨਾ, ਦਿਨ ਰਾਤ ਤੁਹਾਡੇ ਪਿੰਡਾਂ 'ਚ, ਤੁਹਾਡੇ ਰਾਤਾਂ ਵੀ ਤੁਹਾਡੇ ਪਿੰਡਾਂ 'ਚ ਕੱਟਦਾ, ਮੈਂ ਜਗਾਉਂਦਾ ਫਿਰਦਾ ਲੋਕਾਂ ਨੂੰ। ਜੇ ਮੈਂ ਚਿੱਟਾ ਪੀਣ ਵਾਲਾ ਹੁੰਦਾ, ਮੈਂ ਗੋਲੀਆਂ ਖਾਣ ਵਾਲਾ ਹੁੰਦਾ, ਮੈਂ ਕਿੱਥੋਂ ਜਗਾਉਂਦਾ?
ਕਿੱਥੇ ਜਗਾਉਂਦਾ ਪੁੱਤ?
ਹੁਣ ਇਹੀ ਗੱਲ ਦਾ ਸਰਕਾਰਾਂ ਨੂੰ, ਹਕੂਮਤਾਂ ਨੂੰ ਡਰ ਹੁੰਦਾ ਵੀ ਨੌਜਵਾਨੀ ਜਾਗਰੂਕ ਨਾ ਹੋਵੇ ਆਪਣੇ ਹੱਕਾਂ ਪ੍ਰਤੀ, ਇਹਨੂੰ ਨਸ਼ੇ ਨਾ ਮਾਰ ਦਿਓ, ਚਾਹੇ ਇਹਨੂੰ ਇੱਥੋਂ। ਹੁਣ ਬਾਹਰ ਵੀ ਭੱਜ ਰਹੇ ਨੇ ਕਿੰਨੇ ਹੁਣ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਇੱਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਨੇ।
ਹਾਂ, ਵਿਚਾਰੇ
ਨਹੀਂ ਬਈ, ਹੁਣ ਅੰਮ੍ਰਿਤਪਾਲ ਬਾਈ ਵੀ ਐਂ ਜੋੜਦਾ ਸੀ ਬੱਚਿਆਂ ਨੂੰ, ਕਿੰਨਾ ਦੇਖਾ ਉਹ ਕਰਦਾ ਸੀਗਾ, ਪਿਆਰ ਦਿੰਦਾ ਸੀਗਾ, ਅੰਮ੍ਰਿਤ ਨਾਲ ਹੀ ਉਹ ਛਕਾਉਂਦਾ ਹੀ ਸੀਗਾ ਨਾਲ, ਤੇ ਬਸ ਉਹਨੂੰ ਉਹੀ ਗੱਲ ਇਹ ਜਿਹਾ ਕੁਝ ਕਰਕੇ ਸਰਕਾਰਾਂ ਨੇ ਅੰਦਰ ਸੁੱਟਤਾ।
ਉਸ ਬਾਹਰ ਪਾ ਕੇ ਫਿਰ ਚਿੱਟੇ ਤੇ ਲੱਗਦੇ, ਮਾਂ ਮਾਪੇ ਕੀ ਕਰਨ ਜਵਾਕ?
ਹਾਲਾਤ ਬਹੁਤ, ਪਰ ਲੋਕ ਵੀ ਲੋਕ ਵੀ ਨਾ ਆਪਣੇ ਉਵੇਂ ਜਾਗੇ ਵੀ ਨਹੀਂ, ਜੁੜਦੇ ਵੀ ਨਹੀਂ, ਉਹ ਸਮਝਦੇ ਨਹੀਂ।
ਵੀ ਆਪਣੇ ਬਣਾਈ ਹਾਲਾਤ ਮਾੜੇ ਜੁੜਦੇ ਨਹੀਂ। ਹਾਂ, ਜੁੜਦੇ ਨਹੀਂ। ਹਾਂ।
ਅਸੀਂ ਨੁਕਸਾਨ ਤੋਂ ਬਾਅਦ ਪਛਤਾਉਣੇ ਤਾਂ ਹੈਗੇ ਆ ਵੀ ਐਂ ਕਰ ਲੈਂਦੇ, ਐਂ ਹੋ ਜਾਂਦਾ, ਐਂ ਹੋ ਜਾਂਦਾ।
ਫੇਰ ਕੀ ਸਾਰਾ ਲੱਗਿਆ ਮਗਰੋਂ।
ਪਰ ਪਹਿਲਾਂ ਅਸੀਂ ਪਹਿਲਾਂ ਨਹੀਂ ਜਾਣਦੇ ਨਾ ਅਸੀਂ, ਸਾਨੂੰ ਬੰਦੇ ਦੀ ਕਦਰ ਹੁੰਦੀ ਹੈ।
ਚਲੋ ਸਾਡੇ ਪਿੰਡ 'ਚ ਬੰਦ ਕਰੋ ਪੁੱਤ।
ਅਸੀਂ ਤਾਂ ਬੇਬੇ ਸਾਰੇ ਪੰਜਾਬ 'ਚ ਹੀ
ਹਾਂ, ਸਾਡੇ ਤਾਂ
ਨਾ ਨਾ ਬਈ,
ਫਿਰਦੇ ਹਾਂ।
ਜ਼ਰੂਰੀ ਕਰੋ, ਸਾਡੇ ਤਾਂ ਬਾਹਰ ਔਖਾ ਹੋ ਰਿਹਾ।
ਜਿੰਨੇ ਕੁ ਯੋਗ ਹੈਗੇ ਆ ਤਾਂ ਸਾਥ ਦੇ ਨਾਲ।
ਹਾਂ,
ਨਹੀਂ, ਤੁਹਾਡਾ ਧੰਨਵਾਦ ਜੀ, ਤੁਸੀਂ ਆਏ ਹਨਾ।
ਨਾ ਵੇਚਦਾ ਵਾਧੂ ਤੇ ਨਾ ਖਾਂਦੇ
ਨਾ ਨਾ ਬਈ, ਅਸੀਂ ਜਿੱਥੋਂ
ਹਾਂ,
ਵਾਧੂ, ਕੀ ਕਰੀਏ ਫਿਰ ਹੁਣ?
ਦਿੱਕਤ ਸੋਚੋਗੇ ਹਨਾ, ਨਾਲ ਖੜੇ ਆ ਤੁਹਾਡੇ।
ਨਹੀਂ ਨਹੀਂ, ਤੁਹਾਡਾ ਵੀ ਧੰਨਵਾਦ, ਤੁਸੀਂ ਆਏ ਮਿਲਣ ਹਨਾ।
ਵਾਧੂ ਵੇਚਦਾ ਵਾਧੂ, ਦੇਖੀ ਨਾ ਖਾਂਦੇ ਨਾ, ਕੀ ਕਰੀਏ?
ਹਲੇ ਨਾ ਦੇਖੋ ਬੇਬੇ, ਆ ਪਿੱਛੇ ਜਿਹੇ ਜਦੋਂ ਕਮੇਟੀਆਂ ਬਣੀਆਂ ਨੇ ਨਸ਼ਾ ਜਿਹੜਾ ਬੰਦ ਕਰਾਉਣ ਵਾਲੀਆਂ ਹਨਾ, ਬਹੁਤ ਨਾਕਿਆਂ ਤੇ ਵਿਚਾਰੀਆਂ ਰਾਤ ਨੂੰ ਮਾਵਾਂ ਬੈਠਦੀਆਂ ਰਹੀਆਂ।
ਹੋਰ ਕੀ ਕਰਨ, ਪਿੱਟਦੀਆਂ ਨੇ ਬਹਿ ਕੇ ਜਦੋਂ ਪੁੱਤ ਕੁੱਟਦੇ ਨੇ ਘਰੇ।
ਹਾਂ, ਇੱਥੇ ਅਸੀਂ ਬਠਿੰਡੇ ਗਏ ਤੇ ਉਹ ਵਿਚਾਰੀਆਂ ਕਿਸੇ ਦਾ ਇੱਕ ਮੁੰਡਾ ਮਰਿਆ, ਕਿਸੇ ਦੇ ਦੋ ਮਰੇ, ਦੋ ਦੋ ਵੀ ਮਰ ਗਏ ਕਈਆਂ ਦੇ ਤਾਂ ਦੋ ਦੋ ਹੀ ਦੋਨੇ ਹੀ ਮਰ ਗਏ ਚਿੱਟੇ ਦੇ।
ਹਾਂ,
ਉਹ ਵਿਚਾਰੀਆਂ ਫੋਟੋਆਂ ਲੈ ਕੇ ਉੱਥੇ ਬਿਲਕਦੀਆਂ ਸੀ ਵੀ ਆਹ ਸਾਡੇ ਘਰ ਪੱਟੇ ਗਏ।
ਕੋਈ ਨਹੀਂ ਹਟਾਉਂਦਾ, ਨਾ ਕੋਈ ਸਰਕਾਰ ਹਟਾਵੇ।
ਹਾਂ,
ਜਿਹਦੇ ਘਰ ਨੂੰ ਲੱਗੀ ਅੱਗ ਵੀ ਉਹ ਸੀ, ਉਸੇ ਨੂੰ ਪਤਾ ਹੈ।
ਅਸਲ ਮਾਤਾ ਬੁੜੀਆਂ ਵੀ ਉਵੇਂ ਜਿਵੇਂ ਤੁਸੀਂ ਗੱਲਾਂ ਕਰ ਰਹੀਆਂ ਕਰ ਨਹੀਂ ਰਹੀਆਂ, ਬੋਲਣਾ ਚਾਹੀਦਾ ਸਾਰਿਆਂ ਨੂੰ, ਗੱਲ ਇਹ ਆ।
ਹਾਂ, ਬੋਲਣਾ ਚਾਹੀਦਾ।
ਹਾਂ, ਜਿਵੇਂ ਤੁਸੀਂ ਨਾ ਦਲੇਰ ਹੋ ਕੇ ਬੋਲ ਰਹੇ ਆ, ਬੋਲਣਾ ਚਾਹੀਦਾ।
ਬਈ ਬੁੜੀਆਂ ਵੀ ਵੇਚਦੀਆਂ ਨੇ, ਨਾਲ ਸਾਥ ਦਿੰਦੀਆਂ।
ਹਾਂ,
ਹਾਂ, ਇਹ ਵੀ ਗੱਲ ਹੈਗੀ।
ਬੁੜੀਆਂ ਨੂੰ ਸਾਥ ਦੇ ਜਾਂਦੀ, ਬੁੜੀਆਂ ਦੇ ਕਾਰਨ ਹੀ ਵੱਧ ਵਿਕੀ ਜਾਂਦੇ।
ਹਾਂ,
ਦੇਖੋ, ਬੁੜੀ ਨੂੰ ਕੋਈ ਤਲਾਸ਼ਗੀਰੀ ਨਹੀਂ ਕਰਦਾਗਾ। ਹੂੰ
ਗੱਲ ਸਹੀ ਆ।
ਇੱਕ ਦੂਜੇ ਤੋਂ ਡਰ ਜਾਂਦੇ ਆ।
ਡਰਦੇ ਨੇ, ਡਰਦੇ ਡਰਦੇ।
ਹਾਂ, ਉਹ ਡਰਦੀਆਂ ਦੇਖੋ, ਉਹਨੇ ਬੁੜੀ ਡਰਦੀਆਂ
ਹਾਂ, ਡਰ ਵੀ ਜਾਂਦਾ ਬਈ, ਡਰ ਵੀ ਜਾਂਦਾ, ਪਰ ਬਈ ਦਲੇਰ ਹੋ ਕੇ ਲੜਨਾ ਪਊਗਾ ਹਨਾ।
ਸਰਕਾਰ ਸਰਕਾਰ ਤਾਂ ਬਦਲਦੀ ਰਹਿੰਦੀ ਹੈ ਨਾ, ਕਦੇ ਗੁਰਦੁਆਰੇ ਵਾਲੇ ਬਾਬੇ ਉਹੀ ਰਹੇ ਨੇ, ਨਾ ਕੋਈ ਮੈਂਬਰ ਸਰਪੰਚ ਉਹੀ ਰਹੇ।
ਹਾਂ, ਹੂੰ।
ਸਰਕਾਰਾਂ ਵੀ ਉਹ ਬਦਲਦੀਆਂ ਨੇ, ਸਭ ਕੁਝ ਬਦਲਦੀਆਂ ਨੇ।
ਹੁਣ ਬੇਬੇ ਐਂ ਦੱਸੋ ਵੀ ਆਹ ਸਰਕਾਰ ਚ ਨਸ਼ਾ ਵਧਿਆ ਘਟਿਆ ਹੈ?
ਵਾਧੂ।
ਵਧਿਆ ਹਨਾ।
ਹਾਂ, ਪਹਿਲਾਂ ਸਾਡੇ ਕੋਲ ਵੀ ਨਹੀਂ ਸੀ, ਹੁਣ ਵਾਧੂ ਵਿਕੀ ਜਾਂਦੇ।
ਅੱਛਾ ਜੀ,
ਫਿਰ ਹੁਣ ਕਦੋਂ ਹਟਦੇ ਕੋਈ ਵੇਚਣ ਵੇਚਣ ਵਾਲੇ ਵੇਚਦੇ ਨਾ।
ਹੁਣ ਰੌਲਾ ਤਾਂ ਇਹ ਹੈ ਨਾ, ਗੱਲ ਹੁਣ ਹੁਣ ਗੱਲ ਤਾਂ ਇਹ ਹੈ ਵੀ ਹੁਣ ਜਿਹੜੇ ਇੱਥੇ ਪਿੰਡਾਂ ਦੇ ਚੌਧਰੀ ਹੁੰਦੇ ਆ, ਉਹ ਮੂਹਰੇ ਲੱਗੇ ਆ ਸਾਰੀਆਂ ਸਿਆਸੀ ਧਿਰਾਂ ਦੇ। ਉਹ ਹੁਣ ਜਦੋਂ ਪਿੰਡਾਂ 'ਚ ਆਉਣਗੇ, ਉਹਨਾਂ ਦੇ ਮੂਹਰੇ ਪੂਛ ਪੂਛ ਕਰਦੇ ਫਿਰਨਗੇ ਹੈਂ, ਦਰੀਆਂ ਵਿਛਾਉਂਦੇ, ਉਹਨਾਂ ਦੇ ਮੂਹਰੇ ਕੁਰਸੀਆਂ ਰੱਖਦੇ, ਗਾਹਾਂ ਸਪੀਕਰ ਲਾਉਂਦੇ, ਲੋਕਾਂ ਨੂੰ ਸਾਦੇ ਫਿਰਦੇ ਹੁੰਦੇ ਆ।
ਹਾਂ ਹਾਂ ਹਾਂ, ਹੋਰ। ਹਾਂ ਹਾਂ, ਆ ਕੇ ਆ ਜਾਓ ਕਿ ਫਲਾਣਾ ਆਊਗਾ।
ਹਾਂ, ਹੁਣ ਆਹ ਰੈਲੀਆਂ ਹੁੰਦੀਆਂ, ਘਰੋਂ ਘਰੀ ਜਾ ਕੇ ਆਜੋ ਬੱਸਾਂ ਭਰ ਕੇ ਲੈ ਜਾਂਦੇ ਆ।
ਨਹੀਂ ਜਾਂਦੇ।
ਹੁਣ ਸਾਡੇ ਲੋਕ ਉੱਥੇ ਕਿਉਂ ਨਹੀਂ ਘੇਰਦੇ ਵੀ ਦੱਸੋ ਵੇ, ਸਾਡੇ ਤਾਂ ਧੀਆਂ ਪੁੱਤ ਮਰ ਰਹੇ ਆ, ਤੁਹਾਨੂੰ ਰੈਲੀਆਂ ਦੀ ਪਈ ਆ, ਉਹਦਾ ਜਵਾਬ ਹੀ ਨਹੀਂ ਮੰਗਦੇ ਆਪਾਂ। ਤੇ ਫਿਰ ਉਹਨਾਂ ਨੂੰ ਉਹੋ ਜਿਹਾ ਹੀ ਗਾਹਾਂ ਉਹਨਾਂ ਦਾ ਹੌਸਲਾ ਵੱਧ।
ਬਈ ਇਹਨਾਂ ਨੇ ਆਟੇ ਦਾਲ ਸਕੀਮ ਤੇ ਬਰਿਆ ਰੱਖਿਆ ਜਨਤਾ ਹੈ।
ਹਾਂ,
ਹਾਂ
ਇਹ ਆਪਣੀ ਸਾਡੀ ਕੌਮ ਥੋੜਾ ਜਿਹਾ ਫਰਕ ਰਹਿ ਜਾਂਦਾਗਾ। ਇਹੀ ਕੌਮ ਮੰਗੇ ਵੀ ਨੌਕਰੀ ਮਿਲਣੀ ਚਾਹੀਦੀ ਸਾਨੂੰ, ਇਹ ਤਾਂ ਅਸੀਂ ਆਪ ਵੀ ਦਿਹਾੜੀ ਕਰਕੇ।
ਹਾਂ,
ਬਹੁਤ ਵਧੀਆ ਜੀ ਸੋਚ ਤੁਹਾਡੀ, ਬਹੁਤ ਵਧੀਆ ਸੋਚ। ਐਂ ਬਾਈ ਗੱਲਾਂ ਬੋਲਦਾ ਹੁੰਦਾ ਵੀ ਨਿਕਲੋ ਤੁਸੀਂ ਇਹ ਕੰਮ ਚੋਂ।
ਇਹ ਨਹੀਂ ਵੀ ਇਹ ਹੋਣਾ ਚਾਹੀਦਾ।
ਹਾਂ,
ਇਹ ਅਸੀਂ ਸਾਡੀਆਂ ਵੋਟਾਂ ਤੋਂ, ਸਾਡੇ ਪੈਸੇ ਤੇ ਇਹ ਆਪ ਵੱਡੇ ਬਣੀ ਜਾਂਦੇ ਨੇ।
ਹੂੰ। ਹਾਂਜੀ ਹਾਂ।
ਸਾਡੇ ਜਵਾਕਾਂ ਨੂੰ ਕਿਸੇ
ਸਾਡੇ ਜਵਾਕ ਫਿਰ ਇਹ ਇਸ ਕੰਮਾਂ ਦੇ ਹੋਣੇ ਨੇ।
ਹਾਂਜੀ ਹਾਂਜੀ ਹਾਂ।
ਇਹਨਾਂ ਨੇ ਪੜ੍ਹੇ ਜਵਾਕ ਕੋਈ
ਬਾਕੀ ਉਹ ਮੁਰਗੇ ਵਾਲੀ ਗੱਲ ਹੈ ਜੀ, ਫੰਗ ਪੱਟ ਕੇ ਛੱਡਤੇ ਕਿਸੇ ਨੇ, ਜਦੋਂ ਦਾਣੇ ਪਾਤੇ ਹੌਲੀ ਹੌਲੀ ਫਿਰ ਉੱਥੇ ਕੋਲ ਹੀ ਆ ਗਿਆ ਵੀ ਉਹ ਵੀ ਆਪਾਂ ਨਾਲ ਰਲ ਜਾਂਦੇ ਆ, ਆਪਣੇ ਫੰਗ ਪੱਟੇ ਹੁੰਦੇ ਆ, ਫਿਰ ਉੱਥੇ ਰਲ ਜਾਂਦੇ ਆ।
ਇਹ ਨਿੱਕੇ ਨਿੱਕੇ ਲਾਲਚ ਦੇ ਕੇ ਨਾ, ਕਿਸੇ ਨੂੰ ਕੋਈ ਲਾਲਚ, ਕਿਸੇ ਨੂੰ ਕੋਈ ਲਾਲਚ, ਹੈ ਨਾ, ਅਸੀਂ ਉਹ ਲਾਲਚਾਂ 'ਚ ਜਾਂ ਗਰਜਾਂ 'ਚ ਫਸ ਕੇ ਅਸੀਂ ਨੁਕਸਾਨ ਵੱਡਾ ਕਰਾ ਰਹੇ ਹਾਂ।
ਹਾਂਜੀ। ਹਾਂਜੀ।
ਇਧਰ ਨੂੰ ਸੋਚ ਹੀ ਨਹੀਂ ਜਾਣ ਦਿੰਦੇ।
ਬਾਕੀ ਕੋਈ ਮਜਬੂਰੀ ਆਪਣੀ ਇਹੋ ਜਿਹੀ ਹੋ ਜਾਂਦੀ ਆ, ਆਪਾਂ ਨੂੰ ਫੇਰ ਡਾਲ ਲੈਂਦੇ ਆ ਉੱਥੇ, ਕੋਈ ਨਾ ਕੋਈ ਕੱਢ ਹੀ ਲੈਂਦੇ ਆ।
ਤੁਸੀਂ ਦੇਖੋ, ਇਹਨਾਂ ਲੋਕਾਂ ਨੇ ਪਿੰਡਾਂ ਦਾ ਭਾਈਚਾਰਾ ਕਿਵੇਂ ਤੋੜਤਾ।
ਹਾਂਜੀ।
ਦੁਸ਼ਮਣੀਆਂ ਤਾਂ ਇਹਨਾਂ ਨੇ ਪਵਾਈਆਂ ਨਾ ਲੋਕਾਂ ਦੀਆਂ।
ਹਾਂਜੀ।
ਉਹ ਅੱਧੇ ਉਧਰ ਕਰ ਲੈਂਦੇ, ਅੱਧੇ ਉੱਧਰ।
ਹਾਂ, ਉਧਰ ਪਾੜ ਕੇ ਲੋਕਾਂ ਨੂੰ ਉਹਦੇ ਪਰਚਾ ਕਰਾਤਾ, ਦੂਜੀ ਸਰਕਾਰ ਆ ਗਈ ਦੂਜਿਆਂ ਦੇ ਕਰਾਤਾ।
ਮਾੜਾ ਜਿਹਾ ਕੋਈ ਸਿਰ ਚੱਕਦਾ, ਉਸੇ ਨੂੰ ਚੱਕ ਦਿੰਦੇ ਨੇ।
ਹਾਂ, ਉਹ ਦੁਸ਼ਮਣੀਆਂ ਗਾਹਾਂ ਪੀੜ੍ਹੀਆਂ ਪੈ ਜਾਂਦੀਆਂ ਨੇ।
ਕਰਾਉਂਦਾ ਹੋਰ ਆ, ਬਦਨਾਮ ਹੋਰ ਹੋ ਜਾਂਦੇ ਆ।
ਹਾਂ, ਇਹ ਆਈ ਆ ਕੰਮ, ਜਿਹੜੀ ਤੇ ਆ ਗਈ ਉਹ ਧੱਕਾ ਕਰੂ, ਫਿਰ ਦੂਜੇ ਆ ਗਏ ਉਹ ਉਹਨਾਂ ਨਾਲ ਕਰਨ ਲੱਗ ਜਾਂਦੇ ਆ। ਤੁਸੀਂ ਐਂ ਦੇਖੋ ਵੀ ਹੁਣ ਤੱਕ ਕਿਸੇ ਲੀਡਰ ਦਾ ਸਿਰ ਪਾਟਿਆ ਜਾਂ ਕੋਈ ਲੀਡਰ ਲੋਕਾਂ ਪਿੱਛੇ ਜੇਲ੍ਹ ਗਿਆ?
ਉਹ ਕਰੀ ਹੁੰਦੇ।
ਲੋਕ ਹੀ ਮਰਦੇ ਆ, ਲੋਕ ਹੀ ਜੇਲ੍ਹਾਂ ਥਾਣੇ ਜਾਂਦੇ, ਪਰ ਆਪਾਂ ਨੂੰ ਫੇਰ ਨਹੀਂ ਸਮਝ ਪੈਂਦੀ।
ਪਾਣੀ ਪਾਇਆ ਪਿਆ ਵੀ ਇਹਨਾਂ ਨੂੰ।
ਚਲੀ।
ਠੀਕ ਆ ਬਈ।
ਨਾ ਹੁੰਦੇ ਆ ਬਾਈ। ਚੰਗਾ ਚੰਗਾ ਬਾਬੂ, ਚੰਗਾ ਚੰਗਾ।
ਚੰਗਾ ਪੁੱਤ, ਚੰਗਾ ਪੁੱਤ ਜੀ ਆਇਆਂ ਸਾਡੇ ਪਿੰਡ।
ਆਹ ਦਿਖਾਉਂਦੇ ਆ ਜੀ, ਆਹ ਟਰਾਲੀ 'ਚ ਹੀ ਰਾਤ ਕੱਟੀ ਫਿਰ। ਹਾਂ, ਕਿਵੇਂ ਲੱਗ ਆਹ ਟਰਾਲੀ 'ਚ ਹੀ ਰਿਹਾ ਨਾ ਬਾਈ ਫਿਰ ਰਾਤ? ਕਿਵੇਂ ਆ ਮਾਹੌਲ, ਕਿਵੇਂ ਆ ਆਕਾਸ਼, ਸੈੱਟ ਆ? ਤੇ ਐਂ ਰਾਤਾਂ ਫਿਰ ਰਿਹਾ ਕਰਾਂਗੇ ਹੁਣ ਟਰਾਲੀਆਂ 'ਚ ਹੀ। ਨਿਕਲ ਗਏ ਜੋ ਉਹਦੇ ਘਰਾਂ 'ਚੋਂ, ਫਿਰ ਹੁਣ ਤਾਂ ਸਾਰਾ ਪੰਜਾਬ ਦਾ ਚੱਕਰ ਲਾਉਣਾ ਹਨਾ। ਠੀਕ ਆ। ਆਹ ਟਰਾਲੀ ਆ ਬਈ, ਆਹ ਖੜਿਆ ਬਈ ਸਾਰੇ ਸੰਦ ਸੰਦੇੜੇ, ਪਿੰਡਾਂ ਯਾਤਰਾ ਤੇ ਚੱਲੇ ਹੋਏ ਆ।